ਟੋਲਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਰਤੀਆਂ ਦੀ ਲੁੱਟ ਕਰਨ ਵਾਲਾ ਲੇਬਰ ਡਿਪਾਰਟਮੈਂਟ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੇਰਾ ਨਾਂ ਜੀ ਪਰਮਜੀਤ ਢਾਬਾ ਹੈ, Construction Worker and Labour Union AITUC, ਮੈਂ ਪੰਜਾਬ ਦਾ ਮੀਤ ਸਕੱਤਰ ਹਾਂ। ਜ਼ਿਲ੍ਹੇ ਦੇ ਨਾਲ ਮੇਰੇ ਪ੍ਰਧਾਨ ਨੇ ਜੰਮੂ ਰਾਮ ਬਣਵਾਲਾ ਜੀ, ਮੀਤ ਪ੍ਰਧਾਨ ਨੇ ਸਾਥੀ ਬਲਵਿੰਦਰ ਘੁਬਾਇਆ ਜੀ, ਧਰਮਿੰਦਰ ਜੀ। ਅਸੀਂ ਸਾਰੀ ਟੀਮ ਜਿਹੜੀ ਅੱਜ ਇੱਥੇ ਫਾਜ਼ਿਲਕਾ ਪਹੁੰਚੇ ਹਾਂ, ਜਿਹੜੀ ਇੱਕ ਇਹ ਖਿੜਕੀ ਹੈ, ਵਿੰਡੋ, ਸੀਐਮ ਵਿੰਡੋ ਦੇ ਨਾਂ ਦੇ ਨਾਲ ਇਹ ਜਿਹੜੀ ਵਿੰਡੋ ਬਣੀ ਹੋਈ ਹੈ, ਇੱਥੇ ਉਸਾਰੀ ਕਿਰਤੀ ਲਾਭਪਾਤਰੀ ਜਿਹੜੇ BOCW ਹੈ, Building Construction and Welfare Board ਹੈ, ਉਹਦੇ ਨਾਲ ਸੰਬੰਧਿਤ ਜਿਹੜੇ ਨੇ ਉਹ ਕੰਮ ਜਿਹੜੇ ਨੇ ਉਹ ਹੁੰਦੇ ਨੇ। ਔਰ ਜਿਹੜੇ ਉਹਦੇ 'ਚ ਕੰਮ ਕਰਦੇ ਨੇ, ਜਿਨ੍ਹਾਂ ਦੀਆਂ ਲਾਭਪਾਤਰੀ ਕਾਪੀਆਂ ਬਣੀਆਂ ਹੋਈਆਂ ਨੇ, ਉਹਨਾਂ ਨੂੰ ਸਰਕਾਰ ਵੱਲੋਂ ਇਸ ਬੋਰਡ ਦੇ ਤਹਿਤ ਉਹਨਾਂ ਦੀ ਵੈਲਫੇਅਰ, ਸੌਰੀ, ਮੈਂ ਸਰਕਾਰ ਨਾ ਕਹਾਂ, ਇਸ ਬੋਰਡ ਦੇ ਵੱਲੋਂ ਜਿਹੜਾ ਹੈਗਾ ਹੈ, ਉਹਨਾਂ ਨੂੰ ਉਹਨਾਂ ਦਾ ਬੈਨੀਫਿਟ ਦਿੱਤਾ ਜਾਂਦਾ ਸਕੀਮਾਂ ਦੇ ਰਾਹੀਂ, ਕਲੇਮਸ ਦੇ ਰਾਹੀਂ। ਔਰ ਇਹ ਕਲੇਮ ਲੈਣ ਵਾਸਤੇ ਜਾਂ ਲਾਭਪਾਤਰੀ ਕਾਪੀਆਂ ਬਣਾਉਣ ਵਾਸਤੇ ਜਾਂ ਰੀਨਿਊ ਕਰਾਉਣ ਵਾਸਤੇ ਇਸ ਖਿੜਕੀ ਦੇ ਵਿੱਚ ਲੋਕ ਆਉਂਦੇ ਨੇ। ਸਾਨੂੰ ਇਹ ਦੱਸਦਿਆਂ ਹੈਰਾਨੀ ਵੀ ਹੋ ਰਹੀ ਹੈ, ਦੁੱਖ ਵੀ ਹੋ ਰਿਹਾ ਹੈ ਕਿ ਸਵੇਰੇ 2 ਵਜੇ, ਅੱਜ ਇੱਥੇ ਆ ਕੇ ਪਤਾ ਚੱਲਿਆ ਕਿ ਰਾਤ ਨੂੰ 9 ਵਜੇ, 11 ਵਜੇ ਵੀ ਜਿਹੜੇ ਸਾਡੇ ਉਸਾਰੀ ਕਿਰਤੀ ਨੇ, ਕੰਸਟਰਕਸ਼ਨ ਵਰਕਰ ਨੇ, ਉਹ ਇੱਥੇ ਆ ਕੇ ਰਾਤਾਂ ਕੱਟਦੇ ਨੇ। ਕਾਹਦੇ ਲਈ? ਕਿ ਸਵੇਰੇ ਪਹਿਲਾ ਨੰਬਰ ਲੱਗ ਜਾਵੇ, ਮੇਰਾ ਕੰਮ ਹੋ ਜਾਵੇ। ਇਸ ਤਰ੍ਹਾਂ ਦੇ ਸਾਥੀ ਮਿਲੇ ਨੇ ਜਿਹੜੇ 4-4 ਦਿਨ ਲਗਾਤਾਰ ਆ ਰਹੇ ਨੇ, ਪਰ ਉਹ ਵਾਪਸ ਮੁੜ ਰਹੇ ਨੇ ਬੇਰੰਗ, ਉਹਨਾਂ ਦਾ ਕੰਮ ਨਹੀਂ ਹੁੰਦਾ। ਇੱਕ ਸਾਡਾ ਬਜ਼ੁਰਗ ਸਾਥੀ ਮਿਲਿਆ ਹੈ, ਜਿਹਨੂੰ ਜਿਹੜੀ ਹੈ ਉਹ ਸੱਟਾਂ ਲੱਗ ਚੁੱਕੀਆਂ ਨੇ ਕਿ ਰਾਤ ਨੂੰ ਆਉਣ ਲੱਗਿਆ ਮੋਟਰਸਾਈਕਲ ਤੇ ਡਿੱਗ ਗਿਆ ਹੈ। ਜ਼ਿੰਮੇਵਾਰੀ ਕਿਹਦੀ ਹੈ? ਇਸੇ ਤਰ੍ਹਾਂ ਇੱਕ ਸਾਥੀ ਨੇ ਆਪਣੇ ਕੱਪੜੇ ਵਿਖਾਏ ਨੇ ਕਿ ਉਹਦੇ ਕੱਪੜੇ ਬਿਲਕੁਲ ਫਟੇ ਹੋਏ ਨੇ, ਉਹਦੀ ਬੁਰੀ ਹਾਲਤ ਹੈ। ਉਹ ਕਹਿੰਦਾ ਮੇਰੇ ਕੋਲ ਆਉਣ ਵਾਸਤੇ ਪੈਸੇ ਨਹੀਂ ਸੀ, ਮੈਂ 10 ਰੁਪਈਆ, 20 ਰੁਪਈਆ ਕਿਰਾਇਆ ਮੰਗ ਕੇ ਲਿਆਇਆ, ਪਰ ਇਹਨਾਂ ਨੂੰ ਤਰਸ ਨਹੀਂ ਆ ਰਿਹਾ। ਇਹ ਬੰਦੇ ਜਿਹੜੇ ਕੰਮ ਕਰ ਰਹੇ ਨੇ, ਬਾਹਰ ਦਲਾਲ ਰੱਖੇ ਹੋਏ ਨੇ, ਉਹਨਾਂ ਤੋਂ ਰਿਸ਼ਵਤਾਂ ਲੈ ਕੇ ਰਾਤ ਨੂੰ 12 ਵਜੇ ਆਈਡੀ ਚਲਾਉਂਦੇ ਨੇ। ਇੱਥੋਂ ਦੇ ਲੇਬਰ ਇੰਸਪੈਕਟਰ ਦੀ ਆਈਡੀ ਉਹ ਰਾਤ ਨੂੰ ਲੱਖ ਰੁਪਏ 'ਚ ਵਿਕਦੀ ਹੈ। ਇੱਥੋਂ ਦੇ ਏਐਲਸੀ ਦੀ ਆਈਡੀ ਉਹ ਵੀ ਵਿਕਦੀ ਹੈ। ਜੇ ਏਐਲਸੀ ਨੂੰ ਭੁਲੇਖਾ ਹੈ, ਸੁੱਤਾ ਹੈ ਤਾਂ ਉਹਨੂੰ ਜਾਗਣਾ ਚਾਹੀਦਾ ਹੈ। ਅਸੀਂ ਅੱਜ ਅਲਟੀਮੇਟ ਦੇਣ ਆਏ ਹਾਂ, ਇਹ ਕਹਿਣ ਆਏ ਹਾਂ ਕਿ 28 ਅਗਸਤ ਨੂੰ ਵੀਰਵਾਰ ਇਹ ਪੂਰੇ ਦਾ ਪੂਰਾ ਲੇਬਰ ਇੰਸਪੈਕਟਰ ਏਐਲਸੀ ਦਾ ਦਫ਼ਤਰ ਪੂਰੇ ਜ਼ਿਲ੍ਹੇ ਦੇ ਉਸਾਰੀ ਕਿਰਤੀਆਂ ਵੱਲੋਂ ਘੇਰਿਆ ਜਾਏਗਾ। ਪੂਰੇ ਜ਼ਿਲ੍ਹੇ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾਏਗਾ। ਅੱਜ ਐਲਾਨ ਕਰਨ ਆਏ ਹਾਂ, ਐਲਾਨ ਕਰਨ ਤੋਂ ਪਹਿਲਾਂ ਇਹਨਾਂ ਦਾ ਦੁੱਖ ਜਾਣਿਆ ਹੈ। ਦੁੱਖ ਬਹੁਤ ਵੱਡਾ ਹੈ, ਸਹਿਆ ਨਹੀਂ ਜਾਂਦਾ, ਉਲਟਾ ਆਪ ਇਮੋਸ਼ਨਲ ਹੋ ਜਾਈਦਾ ਹੈ। ਇਸ ਕਰਕੇ ਅੱਜ ਐਲਾਨ ਕਰਦੇ ਹਾਂ ਕਿ ਉਸ ਸਮੇਂ ਤੱਕ ਇਹ ਘਾਟਾਂ ਕਮਜ਼ੋਰੀਆਂ ਦੂਰ ਕਰ ਲੈਣ। ਜੇ ਨਾ ਕਰਨਗੇ, ਜਿਹੜੇ ਦਲਾਲ ਕੰਮ ਕਰ ਰਹੇ ਨੇ ਉਹਨਾਂ ਕੋਲੋਂ ਸਿੱਧਾ ਪੈਸੇ ਲੈ ਰਹੇ ਨੇ, ਅੱਧੇ ਪੈਸੇ ਜੇ ਕਿਸੇ ਦਾ ਜੀ ਖਤਮ ਹੋ ਗਿਆ ਹੈ, ਕੁਦਰਤੀ ਉਹਨਾਂ ਦਾ ਐਕਸੀਡੈਂਟ ਹੋ ਗਿਆ ਹੈ, 4.5 ਲੱਖ ਰੁਪਈਆ ਜਿਹੜਾ ਕਲੇਮ ਪਾਸ ਹੋ ਗਿਆ ਹੈ, ਉਹਦੇ ਤੋਂ ਅੱਧ ਲੈਂਦੇ ਨੇ ਕਿ ਅੱਧੇ ਪੈਸੇ ਸਾਨੂੰ ਦੇ ਦਿਓ। ਔਰ ਹੈਰਾਨੀ ਦੀ ਗੱਲ ਹੈ ਕਿ ਰਾਤ ਨੂੰ 12 ਵਜੇ ਪੈਸੇ ਪੈ ਜਾਂਦੇ ਨੇ, ਜਿਹੜੇ ਲੰਬੇ ਸਮੇਂ ਤੋਂ ਤਰਸ ਰਹੇ ਨੇ ਉਹਨਾਂ ਨੂੰ ਪੈਸੇ ਨਹੀਂ ਪੈ ਰਹੇ।
ਤੁਸੀਂ ਬਹੁਤ ਵੱਡੇ ਇਹ ਗੱਲਾਂ ਕਰ ਰਹੇ ਹੋ ਵੀ ਰਿਸ਼ਵਤ ਦਾ ਨਾਮ ਲੈ ਰਹੇ ਹੋ ਵਿੱਚ।
ਹਾਂਜੀ।
ਤੇ ਡੀਸੀ ਆਫਿਸ ਦੀ ਇਹ ਬਿਲਡਿੰਗ ਹੈ।
ਜੀ, ਜੀ।
ਤੇ ਇੱਥੇ ਵੀ ਇਸ ਤਰ੍ਹਾਂ ਦਾ ਮਾਮਲਾ?
ਬਿਲਕੁਲ, ਬਿਲਕੁਲ, ਇਹ ਬਹੁਤ ਵਧੀਆ ਸਵਾਲ ਹੈ ਤੁਹਾਡਾ ਔਰ ਜਾਇਜ਼ ਸਵਾਲ ਹੈ। ਡਿਪਟੀ ਕਮਿਸ਼ਨਰ ਦਾ 5-6 ਫਰਲਾਂਗ ਤੇ ਦਫ਼ਤਰ ਹੈ। ਡੀਸੀ, ਡਿਪਟੀ ਕਮਿਸ਼ਨਰ ਸਾਹਿਬ, ਅਸੀਂ ਉਹਨਾਂ ਨੂੰ ਇਹ ਜ਼ਰੂਰ ਨੋਟ
ਇਹ ਤੁਸੀਂ ਕੋਈ ਪ੍ਰੂਫ ਦੇ ਆਧਾਰ ਤੇ ਕਹਿ ਰਹੇ ਹੋ ਜਾਂ ਸੁਣੀਆਂ ਸੁਣਾਈਆਂ ਗੱਲਾਂ?
ਬਿਲਕੁਲ। ਨਾ ਨਾ ਜੀ, ਨਾ ਨਹੀਂ, ਅਸੀਂ ਪ੍ਰੂਫ ਦੇ ਆਧਾਰ ਤੇ ਕਹਿ ਰਹੇ ਹਾਂ। ਸਾਡੇ ਕੋਲ ਡਾਕੂਮੈਂਟਰੀ ਪ੍ਰੂਫ ਨੇ, ਸਾਡੇ ਕੋਲ ਬਕਾਇਦਾ ਰਿਕਾਰਡਿੰਗ ਦੇ ਪ੍ਰੂਫ ਨੇ। ਅਸੀਂ ਸਮਾਂ ਆਉਣ ਤੇ ਉਹ ਪੇਸ਼ ਕਰਾਂਗੇ। ਜਿਨ੍ਹਾਂ ਨੇ ਪੈਸੇ ਦਿੱਤੇ ਹੋਏ ਨੇ, ਉਹਨਾਂ ਬੰਦਿਆਂ ਨੂੰ ਪੇਸ਼ ਕਰਾਂਗੇ। ਇੱਕ ਲਾਭਪਾਤਰੀ ਕਾਪੀ ਜਿਹੜੀ ਇਹ ਬਣਾਉਣ ਵਾਸਤੇ ਉਹ 150 200 ਰੁਪਈਆ ਲਗਭਗ ਫੀਸ ਹੈ। ਇੱਕ ਲਾਭਪਾਤਰੀ ਕਾਪੀ ਬਣਾਉਣ ਵਾਸਤੇ, ਇਹ ਦੱਸਣ ਵਾਸਤੇ ਕਿ ਮੈਂ ਕਿਰਤੀ ਹਾਂ, ਮੈਂ ਉਸਾਰੀ ਦਾ ਕੰਮ ਕਰਦਾ ਹਾਂ, 3000 ਰੁਪਈਆ ਲੱਗਦਾ, 1000 ਰੁਪਈਆ ਲੱਗਦਾ ਹੈ। ਔਰ ਬਿਨਾਂ ਸਬੂਤਾਂ ਤੋਂ ਜੇ ਅਸੀਂ ਗੱਲ ਕਰਾਂਗੇ ਤੇ ਸਾਡੇ ਵੀ ਗਲ 'ਚ ਸਾਫਾ ਪਾ ਲੈਣਗੇ ਮੁਲਾਜ਼ਮ ਵੀ ਸਾਡੇ ਤੇ ਦੋਸ਼ ਕਿਉਂ ਲਾ ਰਹੇ ਹੋ। ਇਹ ਲੇਬਰ ਇੰਸਪੈਕਟਰ ਕਹੇਗਾ, ਮੇਰੇ ਤੇ ਕਿਵੇਂ ਦੋਸ਼ ਲਾ ਸਕਦੇ ਹੋ? ਲੇਬਰ ਇੰਸਪੈਕਟਰ ਦੀਆਂ ਸਾਡੇ ਕੋਲ ਸਬੂਤ ਨੇ ਕਿ ਜਿਹੜੇ ਦਲਾਲ ਨੇ ਉਹ ਇਹਦੇ ਕੋਲ ਆ ਕੇ ਚਾਹ ਪੀਂਦੇ ਨੇ, ਇਹਦੇ ਨਾਲ ਗਿਟਮਿਟ ਕਰਦੇ ਨੇ। ਇਹ ਜਿਹੜਾ ਮਹਿਕਮਾ ਹੈ, ਇਹ ਤੁਹਾਡੇ ਸਵਾਲ ਦੇ ਨਾਲ ਜੋੜ ਕੇ ਕਹਿਣਾ ਚਾਹੁੰਦਾ ਆ, ਇਹ ਮਹਿਕਮਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਮਹਿਕਮਾ ਹੈ, ਉਹ ਇਹਦੇ ਚੇਅਰਮੈਨ ਨੇ BOCW ਦੇ। ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ, ਮੰਗ ਕਰਨਾ ਚਾਹੁੰਦੇ ਹਾਂ ਯੂਨੀਅਨ ਵੱਲੋਂ, ਜੇ ਸਾਡੇ ਸੀਐਮ ਸਾਹਿਬ ਇਹਦੀ ਨਿਰਪੱਖ ਜਾਂਚ ਕਰਾ ਲੈਣ, ਮੈਂ ਕਹਿੰਦਾ ਇਹਦਾ ਇੰਸਪੈਕਟਰ ਨਹੀਂ ਬਚੇਗਾ, ਇੱਥੋਂ ਦੇ ਮੁਲਾਜ਼ਮ ਨਹੀਂ ਬਚਣਗੇ। ਜਿੰਨੇ ਵੀ ਸਾਡੇ ਇਲਾਕੇ ਦੇ ਵਿੱਚ 25-30 ਦਲਾਲ ਤੁਰੇ ਫਿਰਦੇ ਨੇ, ਉਹਨਾਂ ਦੀਆਂ ਜਾਇਦਾਦਾਂ ਦਾ ਵੇਰਵਾ ਕਢਾ ਲੈਣ। ਆ ਜਿਹੜੇ ਕੰਮ ਕਰ ਰਹੇ ਨੇ, ਇਹਨਾਂ ਦੀ ਜਾਇਦਾਦਾਂ ਦਾ ਵੇਰਵਾ ਕਢਾ ਲੈਣ। ਇਹਨਾਂ ਦੇ ਜਿਹੜੇ ਲਿੰਕ ਨੇ, ਇਹਨਾਂ ਦੇ ਮੋਬਾਈਲ ਨੰਬਰ, WhatsApp number, ਕਿੱਥੋਂ ਕਿੱਥੋਂ ਰੋਜ਼ ਕਾਲ ਆਉਂਦੀ ਹੈ, ਕਿਹਨਾਂ ਨਾਲ ਕੰਟੈਕਟ ਨੇ, ਸਾਰਾ ਕੁਝ ਕਲੀਅਰ ਹੋ ਜਾਏਗਾ।
ਅਸੀਂ ਪਹਿਲਾਂ ਵੀ ਇੱਥੋਂ ਦੀ ਕਈ ਵਾਰ ਕਵਰੇਜ ਕਰ ਚੁੱਕੇ ਹਾਂ।
ਜੀ।
ਲੋਕਾਂ ਨੂੰ ਰੋਸ ਜਤਾਇਆ ਜਾਂਦਾ ਸੀ ਕਿ ਅਸੀਂ ਰਾਤ ਨੂੰ ਆਉਂਦੇ ਪਰ ਸਾਡੇ ਕਾਰਡ ਨਹੀਂ ਮਿਲਦੇ, ਤੇ ਜਦੋਂ ਕਾਊਂਟਰ ਤੇ ਅਸੀਂ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਕਾਊਂਟਰ ਤੇ ਸਿੰਗਲ ਪਰਸਨ ਹੋਣ ਦੇ ਕਾਰਨ ਇਹ ਮੁਸ਼ਕਲਾਂ ਦਾ ਸਾਹਮਣਾ ਆ ਰਿਹਾ। ਜਿੰਨੇ ਲੋਕਾਂ ਨੂੰ ਉਹ ਫਾਇਦਾ ਦੇ ਸਕਦੇ ਨੇ, ਉਹ ਦੇ ਕੇ ਜਾਂਦੇ ਨੇ। ਜੋ ਟਾਈਮਿੰਗ ਹੈ।
ਇਹ ਗੱਲ ਠੀਕ ਹੈ। ਇਹ ਜਿਹੜੀ ਸਾਡੀ ਯੂਨੀਅਨ ਨੇ ਇਹ ਮੰਗ ਵੀ ਕੀਤੀ ਹੈ, ਪਹਿਲਾਂ ਵੀ ਅਸੀਂ ਲਿਖਤੀ ਮੰਗ ਕਰ ਚੁੱਕੇ ਹਾਂ ਕਿ ਜਿਹੜੀ ਇਸ ਜ਼ਿਲ੍ਹੇ ਦੀ ਵਿੰਡੋ ਹੈ, ਜ਼ਿਲ੍ਹੇ ਦਾ ਦਫ਼ਤਰ ਹੈ, ਘੱਟੋ ਘੱਟ 5, ਵੱਧ ਤੋਂ ਵੱਧ 10 ਜਣੇ ਜਿਹੜੇ ਇੱਥੇ ਨੇ ਉਹ ਲਾਏ ਜਾਣ, ਤਾਂ ਕੰਮ ਜਿਹੜਾ ਸਹੀ ਢੰਗ ਨਾਲ ਕੀਤਾ ਜਾ ਸਕਦਾ। ਇਹ ਬਿਲਕੁਲ ਤੁਹਾਡਾ ਜਾਇਜ਼ ਸਵਾਲ ਹੈ, ਪਰ ਇਹ ਕਹਿਣਾ ਚਾਹੁੰਦੇ ਆ ਕਿ ਜਿਹੜੇ ਕੰਮ ਕਰ ਰਹੇ ਨੇ, ਇਹਨਾਂ ਦੀ ਆਈਡੀਆਂ ਰਾਤ ਨੂੰ 12 ਵਜੇ ਚੱਲਦੀਆਂ ਨੇ। ਇਹਦਾ ਮਤਲਬ ਘਰ ਤਾਂ ਕੰਮ ਕਰ ਸਕਦੇ ਨੇ। ਇੱਥੇ ਦੋ ਕਾਪੀਆਂ ਕੱਢੀਆਂ, ਚਲੋ ਜੀ ਮੈਂ ਤਾਂ ਜੀ ਬਾਥਰੂਮ ਕਰਨ ਚਲਾ ਗਿਆ ਜੀ, ਮੈਂ ਜੀ ਪਾਣੀ ਪੀਣ ਚਲਾ ਗਿਆ। ਇੱਥੇ ਮੈਡਮ ਬਾਰੇ ਦੋਸ਼ ਲੱਗ ਰਹੇ ਨੇ, ਸਾਡੀਆਂ ਭੈਣਾਂ ਹੀ ਕਹਿ ਰਹੀਆਂ ਨੇ ਕਿ ਮੈਡਮ ਕੰਮ ਕਰਨ ਵਾਸਤੇ ਉਹ ਸਾਰਾ ਆਪਦੇ ਕੋਲ ਜਾਂਦੀ ਹੈ ਕਿ ਮੈਨੂੰ ਕੰਮ ਆਉਂਦਾ ਨਹੀਂ। ਭਾਈ ਕਾਹਦੇ ਵਾਸਤੇ ਰੱਖਿਆ ਹੈ? ਇਹ ਪੰਜਾਬ ਸਰਕਾਰ ਦੀ ਤਨਖਾਹ ਹੈ, BOCW ਦੀ ਤਨਖਾਹ ਹੈ, ਫਿਰ ਕਿਉਂ ਡਾਕਾ ਮਾਰਿਆ ਜਾ ਰਿਹਾ ਹੈ? ਜਿਨ੍ਹਾਂ ਨੂੰ ਕੰਮ ਨਹੀਂ ਆਉਂਦਾ ਉਹਨਾਂ ਨੂੰ ਬਾਹਰ ਕੱਢੋ, ਪਰ ਕੰਮ ਆਉਂਦਾ ਹੈ ਜਾਣ ਬੁੱਝ ਕੇ। ਭਰਾ ਜੀ, ਸਬੂਤ ਇਹ ਨੇ, ਤੁਹਾਡੀ ਕਾਪੀ ਪਾਸ ਹੋ ਚੁੱਕੀ ਹੈ, ਤੁਹਾਡੇ ਪੈਸੇ ਜਿਹੜੇ ਤੁਹਾਡੇ ਖਾਤੇ 'ਚ ਸ਼ੋਅ ਕਰ ਰਹੇ ਨੇ, ਤੁਸੀਂ ਇਸ ਗੱਲ ਵਾਸਤੇ ਨੋਟ ਕਰ ਰਹੇ ਹੋ, ਵੇਟ ਕਰ ਰਹੇ ਹੋ ਕਿ ਸਾਡੇ ਪੈਸੇ ਪੈ ਜਾਣਗੇ। ਤੀਜੇ ਦਿਨ ਚੈੱਕ ਕਰਦੇ ਹੋ, ਆਬਜੈਕਸ਼ਨ ਲੱਗ ਜਾਂਦੇ ਨੇ ਆਟੋਮੈਟਿਕਲ। ਕੀ ਇਹ ਸਾਈਟ ਆਪੇ ਚੱਲ ਰਹੀ ਹੈ? ਕੀ ਉਹਨੂੰ ਕੋਈ ਬੰਦਾ ਨਹੀਂ ਚਲਾ ਰਿਹਾ?
ਬਿਨਾਂ ਮਤਲਬ ਤੋਂ ਫੋਨ ਜਾਂਦਾ ਹੈ ਕਿ ਇਹ ਫਲਾਣੇ ਬੰਦੇ ਕੋਲ ਚਲੇ ਜਾਓ, ਅੱਧੇ ਪੈਸੇ ਲੱਗਣਗੇ, 20% ਲੱਗਣਗੇ, ਇੰਨੇ ਪੈਸੇ ਲੱਗਣਗੇ ਕਿ ਤੁਹਾਡਾ ਕੰਮ ਹੋ ਜਾਏਗਾ। ਰਿਸ਼ਵਤਖੋਰੀ, ਮੈਂ ਕਹਿ ਸਕਦਾ ਕਿ ਜੇ ਸੀਐਮ ਸਾਹਿਬ ਇਹਨਾਂ ਆ ਜਿਹੜੇ ਦਲਾਲਾਂ ਨੂੰ ਤੇ ਕੱਲੇ ਆ ਲਿਆ ਪਾਤਰੀ ਜਿਹੜੇ ਜਾਂ ਲੇਬਰ ਇੰਸਪੈਕਟਰਾਂ ਨੂੰ, ਇਹਨਾਂ ਨੂੰ ਫੜ ਲੈਣ ਤੇ ਫਾਜ਼ਿਲਕਾ ਜ਼ਿਲ੍ਹੇ ਦੇ ਸਾਰੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿੱਤਾ ਜਾ ਸਕਦਾ, ਸਾਰੇ ਮੁਲਾਜ਼ਮਾਂ ਨੂੰ ਤਨਖਾਹ ਦਿੱਤੀ ਜਾ ਸਕਦੀ ਹੈ। ਇੰਨੇ ਇਹਨਾਂ ਨੇ ਪੈਸੇ ਕਮਾਏ ਨੇ।
ਮੇਰੇ ਸਾਥੀ ਨੇ ਸਾਰੀ ਡਿਟੇਲ ਵਿੱਚ ਪਹਿਲਾਂ ਸਾਰੀ ਮੁਸ਼ਕਲਾਂ ਦੱਸ ਹੀ ਚੁੱਕੇ ਨੇ। ਮੈਂ ਉਹਨਾਂ ਮੁਸ਼ਕਲਾਂ 'ਚ ਨਾ ਜਾਂਦਾ ਹੋਇਆ, ਮੈਂ ਨਾ ਸਾਰਾ, ਮੈਂ ਕਦੋਂ ਜਦੋਂ ਦਾ ਆਇਆ, ਅੱਗੇ ਵੀ ਕਈ ਵਾਰੀ ਇਸ ਦਫ਼ਤਰ ਆਉਂਦੇ ਰਹੇ ਆ। ਇਹਨਾਂ ਲੋਕਾਂ ਦੀ ਬਹੁਤ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੁਸ਼ਕਲਾਂ ਹੀ ਮੁਸ਼ਕਲਾਂ ਨੇ, ਜਿੰਨੀਆਂ ਮਰਜ਼ੀ, ਬੜੇ ਬੜੇ ਮਨ ਨਾਲ ਇਹ ਗੱਲਾਂ ਕਹਿਣੀਆਂ ਪੈ ਰਹੀਆਂ ਨੇ। ਬਾਰ ਬਾਰ ਇਹਨਾਂ ਨੂੰ ਕਹਿੰਦੇ ਇਹਨਾਂ ਦੇ ਪਰ ਕੰਨ ਤੇ ਜੂੰ ਨਹੀਂ ਸਰਕ ਰਹੀ। ਮੈਂ ਇਹਨਾਂ ਸਾਰੇ ਸਾਥੀਆਂ ਨੂੰ 28 ਅਗਸਤ ਨੂੰ ਇਸੇ ਮਾਮਲੇ ਤੇ, ਇਸੇ ਲੜੀ ਕੜੀ ਤਹਿਤ ਅਸੀਂ ਇੱਕ ਸੰਘਰਸ਼ ਵਿੱਢਣ ਜਾ ਰਹੇ ਹਾਂ। ਅੱਜ ਇਹਨਾਂ ਨੂੰ ਅਲਟੀਮੇਟਮ ਦਿੱਤਾ, ਮੇਰੇ ਸਾਥੀ ਜੀ ਨੇ ਬੋਲ ਕੇ ਦੱਸਿਆ। 28 ਅਗਸਤ ਨੂੰ ਇਸੇ ਤਰ੍ਹਾਂ ਹੀ ਇੱਥੇ ਬੜਾ ਤਿੱਖਾ ਸੰਘਰਸ਼ ਕੀਤਾ ਜਾਵੇਗਾ। ਜੇਕਰ ਉਸ ਤੋਂ ਪਹਿਲਾਂ ਪਹਿਲਾਂ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ ਤਾਂ ਬੜੀ ਵਧੀਆ ਗੱਲ ਹੈ, ਨਹੀਂ ਤਾਂ 28 ਅਗਸਤ ਨੂੰ ਅਸੀਂ ਇਹ ਸੰਘਰਸ਼ ਪੂਰੇ ਜੋਰਾਂ ਸ਼ੋਰਾਂ ਨਾਲ ਇੱਥੇ ਕਰਾਂਗੇ।
ਕਿਰਤੀਆਂ ਨੂੰ ਰਾਤ ਨੂੰ 12-12 ਵਜੇ ਤੱਕ ਤੰਗ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਰਭਜਨ ਸਿੰਘ ਮੇਰਾ ਨਾਂ ਜੀ, ਪਿੰਡ ਥੇਹ ਕਲੰਦਰਾ। ਪਹਿਲਾਂ ਵਜ਼ੀਫੇ ਵਾਲੇ ਫਾਰਮ ਭਰਦੇ ਰਹੇ, ਉਹ 10-12 ਦਿਨ ਵਜ਼ੀਫੇ ਵਾਲੇ ਫਾਰਮਾਂ ਤੇ ਲੱਗ ਗਏ। ਉਸ ਤੋਂ ਬਾਅਦ ਕਾਪੀ ਨਿਊ ਕਰਾਉਣੀ, ਹੁਣ ਪਾਸਿੰਗ ਕਰਾਉਣ ਤੇ ਲੱਗ ਗਏ। ਦੋ ਤਿੰਨ ਦਿਨ ਇਹ ਹੋ ਗਏ। ਤੜਕੇ 4 ਵਜੇ ਮੈਂ ਆਇਆ, 35 ਬੰਦੇ ਮੇਰੇ ਮੂਹਰੇ ਸੀ। 10:30 ਵਜੇ ਆਉਂਦੇ ਆ, 1:30 ਵਜੇ, 2 ਵਜੇ ਚਲੇ ਜਾਂਦੇ ਆ।
ਕੀ ਹੁਣ ਤੁਹਾਡਾ ਕੰਮ ਹੋ ਗਿਆ?
ਨਹੀਂ ਹੋਇਆ ਜੀ, ਇਹ ਕਿੱਥੇ ਹੋਇਆ ਜੀ? ਅਜੇ ਤਾਂ ਹੁਣ ਪਤਾ ਲੱਗੂਗਾ, ਨੰਬਰ ਆਊਗਾ ਤਾਂ ਹੀ ਪਤਾ ਲੱਗੂਗਾ ਜੀ, ਪਾਸ ਕਰਦੇ ਆ ਜਾਂ ਨਹੀਂ ਕਰਦੇ।
ਕਿੰਨੇ ਵਾਰੀ ਆ ਚੁੱਕੇ ਹੋ?
ਪੰਜ ਵਾਰੀ ਆਏ, 5 ਦਿਨ ਹੋ ਗਏ ਮੈਨੂੰ ਆਏ ਨੂੰ।
ਤੁਹਾਨੂੰ 5 ਦਿਨ ਹੋ ਗਏ ਲਗਾਤਾਰ ਆਏ?
ਹਾਂਜੀ, 5 ਦਿਨ ਹੋ ਗਏ ਆਉਂਦੇ ਨੂੰ।
ਕੰਸਟਰਕਸ਼ਨ ਵਰਕਰ ਲੇਬਰ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਨੂੰ ਸਮੱਸਿਆ ਇਹ ਹੀ ਹੈ ਵੀ 5 ਸਾਲ ਹੋ ਗਏ ਮੇਰੇ ਵਜ਼ੀਫੇ ਅੜਿਆਂ ਨੂੰ। ਜਦੋਂ ਮੈਂ ਮਤਲਬ ਕਿ ਕਾਗਜ਼ਾਂ ਦੇ ਵਿੱਚ ਸ਼ੋਅ ਕਰ ਰਹੇ ਨੇ, ਜਦੋਂ ਮੈਂ ਇੰਜੈਕਸ਼ਨ ਹਟਾ ਕੇ ਚਲਿਆ ਜਾਂਦਾ, ਇੰਜੈਕਸ਼ਨਾਂ ਆਪੇ ਲੱਗ ਜਾਂਦੀਆਂ ਨੇ। ਕੋਈ ਸਮਝ ਨਹੀਂ ਆ ਰਹੀ ਵੀ ਇਹਦਾ ਕਾਰਨ ਕੀ ਹੈ। ਇੱਕ ਮੇਰਾ ਲੱਖ ਰੁਪਈਆ ਵਜ਼ੀਫਾ ਬਣਦਾ ਹੈ, ਜਿਹਦੇ ਵਿੱਚੋਂ ਮੈਨੂੰ 5000 ਰੁਪਈਆ ਨਸੀਬ ਹੋਇਆ ਹੈ। ਉਦੋਂ ਬਾਅਦ ਹੁਣ ਇਹਨਾਂ ਨੇ ਕਾਪੀ ਜਿਹੜੀ ਹੈ ਇੱਕ ਸਾਲ ਵਾਸਤੇ ਕਰ ਦਿੱਤੀ ਹੈ, ਠੀਕ ਹੈ। ਅੱਗੇ 5 ਸਾਲਾਂ ਸੀ, ਫਿਰ 3 ਸਾਲਾਂ ਦੀ ਕਰਤੀ। ਚਲੋ 3 ਸਾਲਾਂ ਵਾਲੀ ਵੀ ਕੋਈ ਡਰ ਨਹੀਂ, ਪਰ ਉਹਦਾ ਕੋਈ ਬੈਨੀਫਿਟ ਹੀ ਨਹੀਂ 1 ਰੁਪਈਏ ਦਾ ਹੋਇਆ। ਅੱਛਾ, ਪਿਛਲੇ ਸਾਲ ਅਸੀਂ 4-4 ਵਜੇ ਤੱਕਣ ਆ ਕੇ ਪਹਿਲਾਂ ਕਾਪੀਆਂ ਨਿਊ ਕਰਵਾਈਆਂ। ਨਿਊ ਕਰਵਾਉਣ ਤੋਂ ਬਾਅਦ ਕਹਿੰਦੇ ਵੀ ਵਜ਼ੀਫਾ ਪੈ ਜਾਏਗਾ। ਇੰਜੈਕਸ਼ਨਾਂ ਹਟਾਈਆਂ। ਇੰਜੈਕਸ਼ਨਾਂ ਹਟਾਉਣ ਤੋਂ ਬਾਅਦ ਫਿਰ ਅਸੀਂ ਲੋਕਾਂ ਨੇ, ਕੋਈ ਕਹਿੰਦਾ ਮੇਰੇ ਆ ਗਏ, ਮੇਰੇ ਆ ਗਏ, ਅਸੀਂ ਕਿਹਾ ਵੀ ਸਾਡੇ ਵੀ ਆ ਜਾਣਗੇ। ਅੱਜ ਅਸੀਂ ਫੇਰ ਉਸੇ ਸਾਲ ਦੇ ਬਦਲੇ ਵੀ ਸਾਨੂੰ ਵੀ ਵਜ਼ੀਫਾ ਕੋਈ ਸ਼ਾਇਦ ਬੱਚਿਆਂ ਦੇ ਕੰਮ ਆ ਜਾਵੇ। ਅਸੀਂ ਗਰੀਬ ਬੰਦੇ ਆ, ਮਜ਼ਦੂਰ ਬੰਦੇ ਆ, ਤੇ ਬੱਚਿਆਂ ਦੇ ਕੰਮ ਆ ਜਾਵੇ, ਕੋਈ ਪੜ੍ਹ ਲਿਖ ਕੇ ਕੋਈ ਮਾੜਾ ਮੋਟਾ ਸਹਾਰਾ ਹੋ ਜਾਵੇ। ਤੇ ਇਸ ਕਰਕੇ ਵੀ ਅਸੀਂ ਤਾਂ ਬਹੁਤ ਪਰੇਸ਼ਾਨ ਹੈਗੇ ਆ।
ਕਿਰਤੀਆਂ ਦਾ ਏਕਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਇੱਕ ਵਾਰੀ ਨਹੀਂ ਆਈ ਲਾਭਪਾਤਰੀ ਦੇ। ਆਹ ਵਾਲੀ ਕਾਪੀ ਮੈਨੂੰ ਕੱਢ ਕੇ ਫੜਾ ਦਿੱਤੀ ਨੱਥੇ ਵੀ ਤੇਰੇ ਪੈਸੇ 3100 ਰੁਪਈਆ ਇਹ ਬੰਦ ਹੀ ਹੋ ਚੁੱਕੀ ਹੈ, ਨਹੀਂ ਉਹ ਕਰਾਵਣ ਆਏ ਤੇ ਨਾ ਕੋਈ ਜਵਾਕਾਂ ਵਾਲੀ ਪੰਜੀ ਤੇ ਨਾ ਹੀ 3100 ਰੁਪਈਆ। 3100 ਦੇ ਪਿੱਛੇ ਗਰੀਬ ਪਾਗਲ ਹੋ ਗਿਆ, ਪਰ ਇਹ ਉਲਟਾ 500 ਰੁਪਈਆ ਖਾ ਕੇ ਇੱਕ ਵਾਰੀ ਰਿਜੈਕਟ ਕੀਤੀ ਨੇ, ਉਹ ਤਾਂ ਮੈਂ ਵਾਪਸ ਕਰਵਾ ਲਿਆ ਅਜੇ ਪਾਲ ਕੋਲ। ਮੈਂ ਕਿਹਾ ਸੱਟ ਦੇ ਮੇਰੇ ਪੈਸੇ, ਤੂੰ ਕਿਉਂ ਰਿਜੈਕਟ ਕੀਤੀ? ਉਹਨਾਂ ਨਾਲ ਫਿਰ ਦੁਬਾਰਾ ਪਾਸ ਕਰਵਾਈ ਸੀ ਮੈਂ, ਤੇ ਰੁਪਈਆ ਇੱਕ ਨਹੀਂ ਆਇਆ ਇਹਦੇ 'ਚ। ਦੁਬਾਰਾ ਮੰਗ ਹੈਗੀ ਏ ਕਿ ਜਿੰਨੇ ਸਾਡੇ ਪੈਸੇ ਇਹਦੇ 'ਚ ਨੇ ਰੁਕੇ ਹੋਏ ਨੇ, ਸਾਨੂੰ ਦਿੱਤੇ ਜਾਣ ਸਾਡਾ।
ਕਿਰਤੀਆਂ ਦਾ ਏਕਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਨਕੇਰੀਆਂ ਪਿੰਡ ਜੀ।
ਤੁਸੀਂ ਕੀ ਕਰਾਉਣ ਆਏ ਸੀਗੇ?
ਕਾਪੀ ਦਾ, ਲਾਭਪਾਤਰੀ ਕਾਪੀ ਦਾ ਕੰਮ।
ਕੰਮ ਨਹੀਂ ਹੋਇਆ?
ਨਹੀਂ ਹੋਇਆ ਜੀ।
ਸਵੇਰੇ ਕਿੰਨੇ ਵਜੇ ਆਏ ਸੀਗੇ?
4 ਵਜੇ ਦੇ।
4 ਵਜੇ ਤੋਂ ਹੁਣ ਤੁਹਾਡਾ ਕੰਮ ਨਹੀਂ ਹੋਇਆ?
ਨਹੀਂ ਹੋਇਆ ਜੀ।
ਤੇ ਕਿੰਨੇ ਦਿਨ ਹੋ ਗਏ ਪਹਿਲਾਂ ਤੁਹਾਨੂੰ ਆਉਂਦੇ?
4 ਦਿਨ ਹੋ ਗਏ ਆਉਂਦੇ ਜੀ।
ਤੁਹਾਨੂੰ 4 ਦਿਨ ਹੋ ਗਏ ਇੱਥੇ ਆਉਂਦੇ ਨੂੰ, ਕੰਮ ਵੀ ਨਹੀਂ ਹੋਇਆ?
ਨਹੀਂ ਹੋਇਆ। ਅੱਜ ਵੀ ਨਹੀਂ ਹੋਇਆ ਜੀ।
ਥੱਕ ਹਾਰ ਕੇ ਤੁਸੀਂ
ਆ ਬਜਾ ਰਹੇ ਹਾਂ।
ਕੱਲ ਫੇਰ ਆਓਗੇ?
ਨਹੀਂ ਜੀ, ਕੱਲ ਛੁੱਟੀ ਹੈ ਜੀ।